ਆਓ ਜੀ, ਹੁਕਮ ਦੀਆਂ ਬਾਤਾਂ ਦੱਸੀਏ ਦੋ ਚਾਰ। ਬਾਬੇ ਨਾਨਕ ਦੇ ਗੁਰਪੁਰਬ ਮਨਾਉਂਦੇ ਹਾਂ, ਸੱਜਣ ਠੱਗ ਦੀਆਂ ਗੱਲਾਂ ਕਰਦੇ ਹਾਂ ਅਸੀਂ। ਸੱਜਣ ਠੱਗ ਬੜੀਆਂ ਠੱਗੀਆਂ, ਬੜੇ ਪਾਪ, ਬੜੇ ਕੁਕਰਮ ਕਰਦਾ ਸੀ ਜੋ। ਬਾਬੇ ਨਾਨਕ ਦੇ ਕੰਪੈਸ਼ਨ ਨੇ, ਕਾਈਂਡਨੈਸ ਨੇ, ਦਇਆ ਨੇ ਉਹਦੇ ਅੰਦਰ ਦਾ ਪਾਪੀ ਨਹੀਂ ਦੇਖਿਆ, ਉਹਨੂੰ ਸੁਧਾਰਿਆ, ਉਹਨੂੰ ਮੌਕਾ ਦਿੱਤਾ ਹੈ ਬਦਲਣ ਦਾ, ਉਹਨੂੰ ਆਪਣੇ ਕੀਤੇ ਕੁਕਰਮ ਸੁਧਾਰਨ ਦਾ ਮੌਕਾ ਦਿੱਤਾ ਹੈ। ਤੇ ਉਹ ਸੱਜਣ ਠੱਗ ਵੀ ਗੁਰੂ ਦੀਆਂ ਬਾਤਾਂ ਸੁਣ ਕੇ ਸ਼ਰਨ ਆ ਗਿਆ। ਸ਼ਰਨ ਆਏ ਨੂੰ ਮਾਫੀ ਮਿਲੀ, ਸ਼ਰਨ ਆਏ ਦੇ ਗੁਨਾਹ ਕਬੂਲੇ ਗਏ, ਸ਼ਰਨ ਆਇਆ ਗੁਰੂ ਵਾਲਾ ਹੋ ਗਿਆ, ਸੱਜਣ ਠੱਗ ਤੋਂ ਸੱਜਣ ਬਣ ਗਿਆ। ਸੱਜਣ ਠੱਗ ਵੀ ਮੰਨ ਗਿਆ ਸੀ। ਹੁਣ ਵਾਲੇ ਤਾਂ ਮੰਨਦੇ ਨਹੀਂ ਆ, ਹੁਣ ਵਾਲੇ ਤਾਂ ਮੰਨਦੇ ਨਹੀਂ ਆ। ਸੱਜਣ ਠੱਗ ਵੀ ਮੰਨ ਗਿਆ ਸੀ। ਇਹ ਹੁਕਮ ਦੀ ਪਹਿਲੀ ਧਾਰ ਖੰਡੇ ਦੀ, ਜਿਹਦੇ ਵਿੱਚ ਜਦੋਂ ਸ਼ਰਨ ਆਇਆ ਤਾਂ ਦੇਗ ਪੱਕੀ। ਪਾਪੀ ਸ਼ਰਨ ਆਇਆ, ਗੁਰੂ ਦੀ ਗੱਲ ਮੰਨੀ, ਸਮਝੀ। ਗੁਰੂ ਨੇ ਪਹਿਲਾਂ ਦਇਆ ਦਾ ਹੱਥ ਹੀ ਵਧਾਇਆ ਹੈ, ਮਾਫੀ ਦਾ ਹੱਥ ਵਧਾਇਆ ਹੈ। ਤੇ ਵੱਡੇ ਵੱਡੇ ਪਾਪੀ ਵੀ ਸੱਜਣ ਠੱਗ ਵਰਗੇ ਗੁਰੂ ਦੀ ਸ਼ਰਨ ਆ ਗਏ, ਆਪਣਾ ਰਾਹ ਬਦਲ ਲਿਆ, ਜ਼ਿੰਦਗੀ ਬਦਲ ਲਈ, ਹੁਕਮ ਰਜਾਈ ਚੱਲਣ ਲੱਗ ਪਏ। ਅੱਜ ਦੇ ਸੱਜਣ ਠੱਗ ਤਾਂ ਗੁਰੂ ਦੀ ਗੱਲ ਮੰਨਦੇ ਨਹੀਂ। ਅੱਜ ਦੇ ਸੱਜਣ ਠੱਗ ਤਾਂ ਗੁਰਪੁਰਬ ਮਨਾ ਰਹੇ ਨੇ, ਗੁਰੂ ਕਦੋਂ ਮਨਾਉਣਾ ਹੈ? ਇਹ ਸੱਚ ਧਰਮ ਦੀ ਖਾਸੀਅਤ ਹੈ ਕਿ ਉਹ ਸਰਬੱਤ ਦਾ ਭਲਾ ਚਾਹੁੰਦਾ ਹੈ। ਗੁਰੂ ਸਰਬੱਤ ਦਾ ਭਲਾ ਚਾਹੁੰਦਾ। ਤਾਂ ਕਰਕੇ ਇਹੋ ਜਿਹੇ ਭੁੱਲੇ ਹੋਏ ਲੋਕ ਵੀ ਜਦੋਂ ਸ਼ਰਨ ਆਉਣ, ਉਹਨਾਂ ਨੂੰ ਮੌਕਾ ਮਿਲਦਾ ਹੈ ਆਪਣੇ ਆਪ ਨੂੰ ਸੁਧਾਰਨ ਦਾ। ਜਦੋਂ ਸੁਸਾਇਟੀ ਦੇ ਵਿੱਚ ਹੁਣ ਵੀ ਕੋਈ ਇੱਦਾਂ ਦਾ ਇਨਸਾਨ ਹੋਵੇ ਜੋ ਭਟਕਿਆ ਏ, ਗੁਰੂ ਦਾ ਹੁਕਮ ਹੈ ਉਹਨੂੰ ਸ਼ਰਨ ਦੇਣੀ, ਉਹਨੂੰ ਮੌਕਾ ਦੇਣਾ ਬਦਲਣ ਦਾ, ਉਹਨੂੰ ਮੌਕਾ ਦੇਣਾ ਸੁਧਰਨ ਦਾ, ਉਹਨੂੰ ਇਨਸਾਨ ਨੂੰ ਬਦਲ ਕੇ ਸੁਧਾਰ ਕੇ ਦੁਬਾਰਾ ਸੁਸਾਇਟੀ 'ਚ ਫਿੱਟ ਕਰਨਾ, ਚੰਗਾ ਇਨਸਾਨ ਬਣਾ ਕੇ ਦੁਬਾਰਾ ਸੁਸਾਇਟੀ 'ਚ ਫਿੱਟ ਕਰਨਾ, ਇਹ ਧਰਮ ਦਾ ਕੰਮ ਹੈ। ਕਿਉਂਕਿ ਜਾਣੇ ਅਣਜਾਣੇ ਇੱਥੇ ਸਾਰੇ ਹੀ ਭਟਕੇ ਹੋਏ ਨੇ, ਸਾਰੇ ਹੀ ਭਟਕੇ ਹੋਏ ਨੇ। ਦਿਲੋਂ ਹਰ ਕੋਈ ਆਪਣਾ ਚੰਗਾ ਹੀ ਚਾਹ ਰਿਹਾ, ਚਾਹੇ ਉਹ ਪਾਪੀ ਵੀ ਹੈ, ਪਰ ਉਹਨੂੰ ਪਤਾ ਨਹੀਂ ਹੈ ਕਿ ਮੇਰਾ ਭਲਾ ਪਾਪ ਕਰਨ 'ਚ ਨਹੀਂ ਹੈ, ਅਗਿਆਨੀ ਹੈ। ਜਦੋਂ ਹੀ ਪਤਾ ਲੱਗਦਾ ਹੈ, ਸ਼ਰਨ ਆ ਜਾਂਦਾ ਹੈ, ਸਮਝ ਆ ਜਾਂਦੀ ਹੈ, ਅਕਲ ਆ ਜਾਂਦੀ ਹੈ ਕਿ ਜੋ ਮੈਂ ਕਰ ਰਿਹਾ ਸੀ ਸਹੀ ਤਰੀਕਾ ਨਹੀਂ ਸੀ ਅਤੇ ਹੁਣ ਮੈਂ ਸਹੀ ਤਰੀਕਾ ਅਪਣਾਊਂਗਾ, ਉਹੀ ਰਾਹ ਚੱਲੂੰਗਾ ਜੋ ਗੁਰੂ ਨੇ ਦੱਸਿਆ ਹੈ, ਸਰਬੱਤ ਦਾ ਭਲਾ ਸੋਚਾਂਗੇ। ਜਿਹੜੇ ਪਾਪੀ ਦੇ ਪਾਪ ਮਾਫ ਹੋਏ ਨੇ, ਉਹੀ ਸਮਝ ਸਕਦਾ ਆ ਦਇਆ ਦਾ ਮੁੱਲ, ਮਾਫੀ ਦਾ ਮੁੱਲ। ਇਹ ਗੁਰੂ ਦਾ ਦਿਲ ਸੀ ਕਿ ਉਹ ਸੱਜਣ ਠੱਗ ਨੂੰ ਵੀ ਸ਼ਰਨ ਲੈ ਕੇ, ਉਹਨੂੰ ਸੱਚ ਦਾ ਰਾਹ ਦਿਖਾ ਕੇ, ਉਹਨੂੰ ਵੀ ਪ੍ਰੇਮ ਨਾਲ, ਦਇਆ ਨਾਲ ਸੱਚੇ ਰਾਹ ਤੋਰਿਆ, ਉਹਨੂੰ ਬਦਲਣ ਦਾ ਮੌਕਾ ਦਿੱਤਾ। ਡਾਇਰੈਕਟਲੀ ਉਹਨੂੰ ਸ਼ਰਨ ਨਹੀਂ ਕੀਤਾ ਸੁਸਾਇਟੀ ਚੋਂ, ਜਾ ਭੱਜ ਜਾ, ਦਫਾ ਹੋ ਜਾ, ਤੂੰ ਤਾਂ ਪਾਪੀ ਆ, ਨਿਕਲ ਜਾ ਇੱਥੋਂ, ਜੋ ਹੁਣ ਦਾ ਸਮਾਜ ਕਰਦਾ, ਹੁਣ ਦਾ ਧਰਮ ਕਰਦਾ ਹੈ। ਹਰੇਕ ਭੁੱਲੇ ਭਟਕੇ ਨੂੰ ਆਸਰਾ ਮਿਲਦਾ ਸੀ, ਤਾਂ ਹੀ ਸੱਜਣ ਠੱਗ ਤੋਂ ਸੱਜਣ ਹੋ ਗਿਆ। ਇਹ ਆ ਸ਼ਰਨ ਆਇਆ, ਹੁਕਮ ਦੀ ਖੰਡ ਧਾਰ ਦੇ ਵਿੱਚ ਇੱਕ ਧਾਰ ਹੈ ਜੋ ਸ਼ਰਨ ਆਏ ਨੂੰ ਦੇਗ ਪੱਕੀ ਹੈ। ਦੂਜੇ ਪਾਸੇ ਉਹ ਨੇ ਹੁਣ, ਉਹ ਠੱਗ ਨੇ ਜਿਨ੍ਹਾਂ ਨੂੰ ਗੁਰੂ ਪ੍ਰੇਮ ਦਾ ਹੱਥ ਵੀ ਵਧਾ ਦਿੰਦਾ, ਪਹਿਲੇ ਦਇਆ ਦਾ ਹੱਥ ਵੀ ਵਧਾ ਦਿੱਤਾ, ਸ਼ਰਨ ਵੀ ਲੈਣ, ਸ਼ਰਨ ਆਉਣ ਦਾ ਵੀ ਰਾਹ ਦਿੱਤਾ ਵੀ ਆ ਜਾਓ। ਇਹ ਉਹ ਪਾਪੀ ਹੁੰਦੇ ਨੇ ਜਿਹੜੇ ਫਿਰ ਪ੍ਰੇਮ ਤੋਂ ਬਾਅਦ ਵੀ, ਦਇਆ ਤੋਂ ਬਾਅਦ ਵੀ, ਸ਼ਰਨ ਆਏ ਤੋਂ ਬਾਅਦ ਵੀ ਨਹੀਂ ਹਟਦੇ, ਸਿੱਧਾ ਹੀ ਹੁਕਮ ਦੇ ਵਿਰੋਧ 'ਚ ਖੜ੍ਹੇ ਹੁੰਦੇ ਨੇ, ਹੁਕਮ ਦੇ ਵਿਰੋਧ 'ਚ ਖੜ੍ਹੇ ਹੁੰਦੇ ਨੇ। ਹੁਕਮ ਦਾ ਵਿਰੋਧ ਕੀ ਹੈ? ਸੱਚ ਦਾ ਵਿਰੋਧ ਹੈ, ਸੱਚ ਦਾ ਵਿਰੋਧ ਹੈ। ਜੋ ਜੋ ਵੀ ਇਨਸਾਨ ਸੱਚ ਦੇ ਵਿਰੋਧ 'ਚ ਖੜ੍ਹਾ ਹੋਇਆ, ਚਾਹੇ ਜਿੱਡਾ ਵੱਡਾ ਮਰਜ਼ੀ ਰਾਜਾ ਹੋਵੇ, ਕੋਈ ਜਥੇਦਾਰ ਹੋਵੇ, ਕੋਈ ਬਹੁਤ ਵੱਡਾ ਭਲਵਾਨ ਯੋਧਾ, ਪੈਸੇ ਦੀ ਤਾਕਤ ਰੱਖਦਾ ਹੋਵੇ, ਬੁੱਧੀ ਦੀ ਤਾਕਤ ਰੱਖਦਾ, ਜਿਹੜਾ ਮਰਜ਼ੀ ਮਾਈ ਦਾ ਲਾਲ ਹੋਵੇ, ਜੋ ਸੱਚ ਦੇ ਵਿਰੋਧ 'ਚ ਆ ਕੇ ਖੜ੍ਹਾ ਹੋ ਗਿਆ ਉਹਦਾ ਸਰਵਨਾਸ਼ ਪੱਕਾ ਹੈ। ਜੋ ਹੁਕਮ ਦੇ ਵਿਰੋਧ 'ਚ ਖੜ੍ਹਾ ਹੋ ਗਿਆ ਉਹਦਾ ਸਰਵਨਾਸ਼ ਪੱਕਾ ਹੈ। ਗੁਰੂ ਪਹਿਲਾਂ ਸ਼ਰਨ ਲੈ ਕੇ ਆਉਂਦਾ ਹੈ, ਪਹਿਲਾਂ ਪ੍ਰੇਮ ਦਾ, ਦਇਆ ਦਾ ਹੱਥ ਵਧਾਉਂਦਾ ਹੈ ਅੱਗੇ। ਪਰ ਜਿਹਨੂੰ ਦਇਆ ਸਮਝ ਨਹੀਂ ਪੈਂਦੀ, ਜਿਹਨੂੰ ਪ੍ਰੇਮ ਸਮਝ ਨਹੀਂ ਪੈਂਦਾ, ਜਿਹਨੇ ਸਭ ਜਾਣਦੇ ਹੋਏ ਵੀ ਵਿਰੋਧ ਕਰਨਾ ਹੀ ਕਰਨਾ ਹੈ, ਜਿਹਨੇ ਸੱਚ ਦਾ ਵਿਰੋਧ ਕਰਨਾ ਹੀ ਕਰਨਾ ਹੈ, ਉਹਨਾਂ ਲਈ ਦੂਜੀ ਖੰਡੇ ਦੀ ਧਾਰ ਪੈਂਦੀ ਆ, ਜਿਹਨਾਂ ਨੂੰ ਮਸੰਦ ਤੇ ਮਲੇਛ ਕਹਿੰਦੇ ਆ। ਧਰਮ ਦਾ ਕੰਮ ਹੈ, ਧਰਮ ਦਾ ਕੰਮ ਹੈ ਕਿ ਸਮਾਜ ਦੇ ਵਿੱਚ ਸਹੀ ਗਿਆਨ ਦੇ ਕੇ, ਸੱਚਾ ਗਿਆਨ ਦੇ ਕੇ ਚੰਗੇ ਇਨਸਾਨ ਬਣਾਉਣਾ, ਸੱਚੇ ਸੁਥਰੇ ਸਚਿਆਰੇ ਇਨਸਾਨ ਬਣਾਉਣਾ। ਅਤੇ ਉਹ ਸਚਿਆਰੇ ਇਨਸਾਨ ਜਿਹੜੀ ਜਗ੍ਹਾ ਵੀ ਜਾਣਗੇ, ਚਾਹੇ ਉਹ ਪੋਲੀਟਿਕਸ ਹੋਵੇ, ਚਾਹੇ ਐਜੂਕੇਸ਼ਨ ਸਿਸਟਮ ਦੇ ਨਾਲ ਰਿਲੇਟਡ ਕੁਛ ਹੋਵੇ, ਚਾਹੇ ਸਮਾਜ ਦੇ ਹੋਰ ਜਿਹੜੇ ਸਿਸਟਮ ਨੇ, ਚਾਹੇ ਉਹ ਆਪਣੇ ਨਿੱਜੀ ਪਰਿਵਾਰ ਦੀ ਗੱਲ ਹੋਵੇ ਉਹਦੀ ਦੀ, ਸਚਿਆਰਾ ਇਨਸਾਨ, ਚੰਗਾ ਇਨਸਾਨ ਜੋ ਸੱਚ ਦੇ ਰਾਹ ਚੱਲਦਾ ਏ, ਅੰਤਰਾਤਮਾ ਦੇ ਰਾਹ ਚੱਲਦਾ ਏ, ਉਹ ਦੁਨੀਆ 'ਚ ਜਿੱਥੇ ਵੀ ਜਾ ਕੇ ਫਿੱਟ ਹੋਏਗਾ, ਉਹ ਸਰਬੱਤ ਦਾ ਭਲਾ ਲੈ ਕੇ ਦਿਲ 'ਚ ਚੱਲੇਗਾ, ਉਹ ਪ੍ਰੇਮ ਦਇਆ ਲੈ ਕੇ ਦਿਲ 'ਚ ਚੱਲੇਗਾ, ਗੁਰੂ ਦੀਆਂ ਗੱਲਾਂ ਮੰਨੇਗਾ। ਧਰਮ ਦਾ ਇਹ ਕੰਮ ਆ ਕਿ ਇਹੋ ਜਿਹੇ ਇਨਸਾਨ ਪੈਦਾ ਕਰਨੇ ਦੁਨੀਆ ਦੇ ਵਿੱਚ ਜੋ ਸੱਚੀ ਦੁਨੀਆ ਦੇ ਲਈ ਚੰਗੇ ਹੋਣ। ਅਸੀਂ ਪੰਜਾਬ 'ਚ ਕਿੰਨੇ ਕੁ ਚੰਗੇ ਇਨਸਾਨ ਪੈਦਾ ਕਰ ਲਏ, ਕਿੰਨੇ ਕੁ ਗੁਰੂ ਦੀ ਗੱਲ ਮੰਨਣ ਵਾਲੇ ਪੈਦਾ ਕਰ ਲਏ, ਕਿੰਨੇ ਕੁ ਗੁਰਮੁਖ ਪੈਦਾ ਕਰ ਲਏ। ਕਿਉਂ ਆਹ ਹਾਲ ਆ ਪੰਜਾਬ ਦਾ? ਇਹਨਾਂ ਨੂੰ ਗੁਰੂ ਨੇ ਸ਼ਰਨ ਦਿੱਤੀ ਆ, ਪਰ ਇਹਨਾਂ ਨੇ ਕੀ ਕੀਤਾ? ਤੇ ਮਸੰਦ ਤੇ ਮਲੇਛਾਂ ਵਿੱਚ ਫਸ ਕੇ ਰਹਿ ਗਏ। ਮਸੰਦ ਤੇ ਮਲੇਛ ਕਿਹੜੇ ਹੁੰਦੇ ਨੇ? ਜਿਨ੍ਹਾਂ ਨੂੰ ਸੱਚ ਦਾ ਰਾਹ ਦਿਖਾਇਆ ਗਿਆ ਹੈ, ਜਿਨ੍ਹਾਂ ਨੂੰ ਡਿਊਟੀ ਲੱਗੀ ਹੈ ਧਰਮ ਦਾ ਸੱਚ ਦਾ ਪ੍ਰਚਾਰ ਕਰਨ ਦੀ, ਪਰ ਇਹ ਪੈਸੇ ਦੇ ਲਾਲਚ, ਦੁਨੀਆ ਦੀ ਵਡਿਆਈ ਤੇ ਲਾਲਚ, ਆਪਣੀ ਮਰਜ਼ੀ ਤੇ ਚੌਧਰ, ਆਪਣੀਆਂ ਨਿੱਜੀ ਇੱਛਾਵਾਂ, ਇਸ ਚੀਜ਼ ਦੇ ਲਾਲਚ ਦੇ ਵਿੱਚ ਸ਼ਰਨ ਆਉਣ, ਜਦੋਂ ਗੁਰੂ ਨੇ ਸ਼ਰਨ ਲੈ ਲਿਆ ਉਸ ਤੋਂ ਬਾਅਦ ਵੀ ਨਹੀਂ ਹਟਦੇ। ਸੱਜਣ ਠੱਗ ਤਾਂ ਬਦਲ ਗਿਆ ਸੀ, ਪਰ ਜਿਹੜੇ ਨਹੀਂ ਬਦਲ ਰਹੇ ਉਹਨਾਂ ਵਾਸਤੇ ਕੀ ਹੈ? ਜਿਨ੍ਹਾਂ ਨੇ ਫੈਸਲਾ ਹੀ ਲੈ ਲਿਆ ਕਿ ਤਾਂ ਗੁਰੂ ਦਾ ਵਿਰੋਧ ਕਰਨਾ ਹੈ, ਜਿਨ੍ਹਾਂ ਨੇ ਫੈਸਲਾ ਹੀ ਲੈ ਲਿਆ ਕਿ ਅਸੀਂ ਤਾਂ ਗੁਰਬਾਣੀ ਤੋਂ ਉਲਟ ਹੀ ਚੱਲਣਾ ਹੈ, ਜਿਨ੍ਹਾਂ ਨੇ ਫੈਸਲਾ ਹੀ ਲੈ ਲਿਆ ਅਸੀਂ ਤਾਂ ਗੁਰੂ ਦੀ ਗੱਲ ਮੰਨਣੀ ਹੀ ਨਹੀਂ ਆ ਜੋ ਮਰਜ਼ੀ ਹੋ ਜਾਵੇ, ਜਿਨ੍ਹਾਂ ਨੇ ਫੈਸਲਾ ਹੀ ਲੈ ਲਿਆ ਅਸੀਂ ਤਾਂ ਗੁਰਬਾਣੀ ਨੂੰ ਧੰਦਾ ਬਣਾ ਬਣਾ ਕੇ ਝੂਠ ਦਾ ਪ੍ਰਚਾਰ ਹੀ ਕਰਨਾ, ਸੱਚ ਲੋਕਾਂ 'ਚ ਆਉਣ ਹੀ ਨਹੀਂ ਦੇਣਾ, ਉਹਨਾਂ ਵਾਸਤੇ ਖੰਡੇ ਦੀ ਦੂਜੀ ਧਾਰ ਵਹਿੰਦੀ ਹੈ, ਉਹਨਾਂ ਵਾਸਤੇ ਤੇਗ ਵਹਿੰਦੀ ਹੈ। ਜਦੋਂ ਮਸੰਦਾਂ ਦੀ ਡਿਊਟੀ ਲੱਗੀ ਸੀ ਸੱਚ ਧਰਮ ਦਾ ਪ੍ਰਚਾਰ ਕਰਨ ਦੀ, ਉਹਨਾਂ ਨੇ ਪੈਸੇ ਦੇ ਪਿੱਛੇ, ਲਾਲਚ ਦੇ ਪਿੱਛੇ ਸੱਚ ਬੋਲਣ ਦੀ ਜਗ੍ਹਾ ਝੂਠ ਬੋਲ ਬੋਲ ਕੇ ਫੇਰ ਗੁਰਬਾਣੀ ਦਾ ਸੱਤਿਆਨਾਸ਼ ਕੀਤਾ। ਉਹ ਤੇਲ ਦੇ ਖੂਹ ਭਰ ਭਰ ਸਾੜੇ ਨੇ। ਉਹੀ ਗੁਰੂ ਜੋ ਸ਼ਰਨ ਲੈ ਰਿਹਾ, ਪਾਪੀ ਨੂੰ ਦਇਆ ਦਿਖਾ ਰਿਹਾ, ਪ੍ਰੇਮ ਦਿਖਾ ਰਿਹਾ, ਪਰ ਜਦੋਂ ਉਹੀ ਪਾਪੀ ਸ਼ਰਨ ਨਾ ਆਵੇ, ਵਿਰੋਧ ਕਰੇ ਹੁਕਮ ਦਾ, ਉਹਦੇ ਉੱਪਰ ਫਿਰ ਚੰਡੀ ਵਰਦੀ ਉਹ ਵਰਦੀ ਹੈ। ਹੁਣ ਆਹ ਮਸੰਦਾਂ ਦਾ, ਮਲੇਛਾਂ ਦਾ ਢੇਰ ਲੱਗਿਆ ਪਿਆ ਸਿੱਖੀ ਦੇ ਵਿੱਚ। ਹੁਣ ਸ਼ਰਨ ਆਏ ਨੂੰ ਦੇਗ ਪੱਕੀ, ਚੜ੍ਹਿਆ ਇਹਨੂੰ ਤੇਗ ਪੱਕੀ। ਸੱਚ ਦਾ ਵਿਰੋਧ ਕਰਨ ਵਾਲੇ ਨੂੰ, ਗੁਰਬਾਣੀ ਦੇ ਅਰਥ ਗਲਤ ਕਰਨ ਵਾਲੇ ਨੂੰ, ਜਾਣ ਬੁੱਝ ਕੇ ਜਾਣਦੇ ਹੋਏ ਵੀ, ਕਿਉਂਕਿ ਗਲਤੀਆਂ ਤਾਂ ਸਾਰਿਆਂ ਤੋਂ ਹੋਣੀਆਂ ਨੇ। ਇੱਕ ਅਣਜਾਣਪੁਣੇ 'ਚ ਗਲਤੀ ਕਰਦਾ, ਇੱਕ ਜਾਣਦੇ ਹੋਏ ਗਲਤੀ ਕਰਦਾ। ਸਭ ਪਤਾ ਹੁੰਦੇ ਹੋਏ ਵੀ ਗੁਰਬਾਣੀ 'ਚ ਲਿਖਿਆ ਕੀ ਹੋਇਆ, ਅਸੀਂ ਕੀ ਕਰਦੇ ਹਾਂ। ਗੁਰਬਾਣੀ ਦਾ ਝੂਠਾ ਪ੍ਰਚਾਰ ਕਰਨਾ, ਇਤਿਹਾਸ 'ਚ ਮਿਲਾਵਟਾਂ ਕਰਨੀਆਂ, ਗੁਰਬਾਣੀ ਦੇ ਅਰਥਾਂ 'ਚ ਮਿਲਾਵਟਾਂ ਕਰਨੀਆਂ, ਲੋਕਾਂ ਨੂੰ ਸੱਚ ਤੋਂ ਦੂਰ ਰੱਖਣਾ, ਗੁਰਬਾਣੀ ਦੇ ਸਿਰ ਧੰਦੇ ਚਲਾਉਣੇ, ਗੋਲਕਾਂ ਭਰਨੀਆਂ, ਆਪਣਾ ਧੰਦਾ ਡਰਾਮਾ ਚਲਾਉਣਾ ਦੁਨੀਆ ਦੇ ਵਿੱਚ। ਆਹ ਦੋਨੋਂ ਧਾਰਾਂ ਦੇਖਣ ਦਾ ਸਮਾਂ ਚੱਲ ਰਿਹਾ ਹੁਣ। ਵੱਡੇ ਵੱਡੇ ਦੁਨੀਆ ਦੇ ਪਾਪੀ ਲੋਕ ਸ਼ਰਨ ਆ ਕੇ ਗੁਰੂ ਵਾਲੇ ਹੋਣਗੇ ਤੇ ਦੁਨੀਆ ਹੈਰਾਨ ਰਹਿ ਜਾਏਗੀ। ਤੇ ਵੱਡੇ ਵੱਡੇ ਸੱਚੇ ਸੁੱਚੇ ਇਮਾਨਦਾਰ ਕਹਾਉਣੇ ਵਾਲੇ ਮਲੇਛ ਨਿਕਲਣਗੇ, ਮਸੰਦ ਨਿਕਲਣਗੇ ਤੇ ਦੁਨੀਆ ਹੈਰਾਨ ਰਹਿ ਜਾਏਗੀ।
ਇਹ ਉਹੀ ਸਮਾਂ ਆ ਗਿਆ ਹੁਣ। ਇਸ ਵਾਰ ਸੱਚ ਤਖਤ ਤੇ ਬੈਠੇਗਾ ਤੇ ਝੂਠ ਨੀਹਾਂ 'ਚ ਚਿਣਿਆ ਜਾਊ। ਇਸ ਵਾਰ ਸੱਚ ਤਖਤ ਤੇ ਬੈਠੂ ਆ, ਝੂਠ ਚਰਖੜੀਆਂ ਤੇ ਚੜੂ। ਇੱਕ ਉਹ ਨੇ ਅਣਜਾਣ ਭੋਲੇ, ਜਿਨ੍ਹਾਂ ਨੂੰ ਹਾਲੇ ਪਤਾ ਹੀ ਨਹੀਂ ਕੀ ਚੱਲ ਰਿਹਾ, ਜਿਨ੍ਹਾਂ ਨੂੰ ਪਤਾ ਲੱਗਣ ਹੀ ਨਹੀਂ ਦਿੱਤਾ ਦੁਨੀਆ ਨੇ ਵੀ ਕੀ ਚੱਲ ਰਿਹਾ ਹੈ, ਨਕਲੀਆਂ ਨੇ ਪਤਾ ਨਹੀਂ ਲੱਗਣ ਦਿੱਤਾ ਵੀ ਕੀ ਹੋ ਰਿਹਾ ਵਿੱਚ। ਤੇ ਦੂਜੇ ਉਹ ਨੇ ਜਿਨ੍ਹਾਂ ਨੂੰ ਪਤਾ ਏ, ਪਤਾ ਹੁੰਦੇ ਹੋਏ ਵੀ ਚੁੱਪ ਬੈਠੇ ਨੇ, ਜਿਨ੍ਹਾਂ ਨੂੰ ਸਮਝ ਆਈ ਹੋਈ ਹੈ ਗੱਲ, ਤੁਸੀਂ ਵਿੱਚੇ ਆਉਂਗੇ। ਜਿਹੜਾ ਪਾਪ ਹੁੰਦਾ ਦੇਖ ਕੇ, ਝੂਠ ਹੁੰਦਾ ਦੇਖ ਕੇ, ਗੁਰਬਾਣੀ ਦੇ ਸਿਰ ਧੰਦੇ ਚੱਲਦੇ ਦੇਖ ਕੇ ਚੁੱਪ ਵੀ ਬੈਠਾ ਰਿਹਾ ਨਾ, ਉਹ ਵਿੱਚੇ ਗਿਣਿਆ ਜਾਊ। ਤੁਸੀਂ ਵੀ ਭਾਗੀਦਾਰੀ ਗਿਣੇ ਜਾਓਗੇ। ਤਾਂ ਹੀ ਹੁਣ ਦੇ ਸੱਜਣ ਠੱਗਾਂ ਕੋਲ ਹੁਣ ਵੀ ਸਮਾਂ ਹੈ, ਸ਼ਰਨ ਆਉਣਗੇ, ਸਿੱਧੇ ਰਾਹ ਪੈਣਗੇ, ਧਰਮ 'ਚ ਆਉਣਗੇ ਤਾਂ ਭਲਾ ਹੋਊਗਾ। ਮਸੰਦ ਤੇ ਮਲੇਛ ਬਣੇ ਰਹਿਣਾ, ਉਹਨਾਂ ਦੇ ਨਾਲ ਰਲੇ ਰਹਿਣਾ ਹੈ, ਗੁਰੂ ਦਾ ਵਿਰੋਧ ਕਰਦੇ ਰਹਿਣਾ ਹੈ, ਸੱਚ ਦਾ ਵਿਰੋਧ ਕਰਦੇ ਰਹਿਣਾ ਹੈ, ਤਿਆਰੀ ਕਰ ਲਿਓ।